ਅੱਜ ਅੰਮ੍ਰਿਤਸਰ ਵਿਖੇ ਠਾਕਰ ਦੁਆਰਾ ਮੰਦਿਰ ਸੇਰਸਾ ਸੂਰੀ ਮਾਰਕ ਸ਼ਾਟ ਏਰੀਏ ਵਿੱਚ ਜਿਹੜਾ ਬੰਬ ਸੁੱਟਿਆ ਗਿਆ ਅਤਵਾਦੀਆਂ ਵੱਲੋਂ ਉਹ ਉਹਦੀ ਮੈਂ ਕੋਰ ਨਿੰਦਿਆ ਕਰਦਾ ਹਾਂ ਔਰ ਪੰਜਾਬ ਸਰਕਾਰ ਦਾ ਮੁੱਖ ਮੰਤਰੀ ਸਾਹਿਬ ਦਾ ਬਹੁਤ ਵੱਡਾ ਫੇਲਿਅਰ ਹੈ ਅੰਮ੍ਰਿਤਸਰ ਦੇ ਵਿੱਚ ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ ਹੋ ਰਹੇ ਨੇ ਮੰਦਿਰਾਂ ਦੇ ਉੱਤੇ ਬੰਬ ਸੁੱਟਿਆ ਗਿਆ ਔਰ ਸਰਕਾਰ ਦੀ ਇੰਟੈਲੀਜੈਂਸ ਕਿੱਥੇ ਹੈ ਸੀਆਈਡੀ ਕਿੱਥੇ ਹੈ ਇਦੇ ਲਈ ਮੁੱਖ ਮੰਤਰੀ ਸਾਹਿਬ ਤੁਸੀਂ ਸਿੱਧੇ ਤੌਰ ਤੇ ਜ਼ਿੰਮੇਵਾਰ ਜੇ ਤੁਹਾਡਾ ਫਰਜ਼ ਬੰਦਾ ਸੀ ਅਮਰਸਰ ਵਿਖੇ ਆਉਂਦੇ ਹੋ ਔਰ ਪਹਿਲੇ ਵੀ ਜਿਹੜੇ ਹਮਲੇ ਹੋਏ ਆ ਉਹਨਾਂ ਦੀ ਠੀਕ ਆ ਤੁਸੀਂ ਬੰਦੇ ਫੜ ਲਏ ਆ ਮਾਰਤੇ ਉਹ ਇੱਕ ਅਲੱਗ ਚੀਜ਼ ਹੈ ਪਰ ਤੁਸੀਂ ਇੱਕ ਵਾਰੀ ਵੀ ਆ ਕੇ ਇਸ ਚੀਜ਼ ਤੇ ਅਮਰਸਰ ਦੀ ਸਾਰ ਨਹੀਂ ਲਈ ਅਸੀਂ ਬਾਰਡਰ ਬਾਰਡਰ ਡਿਸਟ੍ਰਿਕਟ ਹੋਣ ਕਰਕੇ ਸਾਡੇ ਬਹੁਤ ਮੁਸ਼ਕਲਾਂ ਨੇ ਔਰ ਅੱਜ ਜਿਹੜਾ ਘਰਟਾ ਜਾ ਰੇ ਨਸ਼ਿਆਲੇ ਦੀ ਇਹਦਾ ਮਤਲਬ ਆਪ ਤੁਸੀਂ ਇਸ ਚੀਜ਼ ਤੇ ਮੋਹਰ ਲਾਈ ਹੈ ਕਿ ਪੁਲਿਸ ਦੀ ਨੌਲੇਜ ਦੇ ਹੇਠ ਇਹ ਸਾਰਾ ਕੁਝ ਹੋਇਆ ਦੜਾ ਸੱਟਾ ਅੰਮ੍ਰਿਤਸਰ ਦੇ ਵਿੱਚ ਮਾੜੇ ਅਨਸਰਾਂ ਵੱਲੋਂ ਕੀਤਾ ਜਾ ਰਿਹਾ ਤੁਹਾਡੇ ਵੱਲੋਂ ਇੱਕ ਵੀ ਕਾਰਵਾਈ ਪਿਛਲੇ ਸਮੇਂ 'ਚ ਇਹਨਾਂ ਵਿਰੁੱਧ ਨਹੀਂ ਹੋਈ ਇਹ ਉਸੇ ਚੀਜ਼ਾਂ ਦਾ ਸੱਟਾ ਹੈ ਉਸੇ ਚੀਜ਼ਾਂ ਦਾ ਇਹ ਕਾਰਨ ਹੈ ਕਿ ਅੱਜ ਉਹਨਾਂ ਦੇ ਹੌਸਲੇ ਵਧੇ ਨੇ ਉਹ ਸਾਡੇ ਜਿਹੜਾ ਪਵਿੱਤਰ ਰਿਸ਼ਤੇ ਨੇ ਪਵਿੱਤਰ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦੇ ਉੱਤੇ ਹਮਲੇ ਕਰ ਰਹੇ ਨੇ ਮੈਂ ਇਹਦੀ ਨਿੰਦਿਆ ਕਰਦਾ ਔਰ ਪੰਜਾਬ ਸਰਕਾਰ ਤੋਂ ਮੰਗ ਕਰਦਾ ਕਿ ਪੰਜਾਬ ਸਰਕਾਰ ਜਿਹੜੀ ਹੈ ਇਮੀਡੀਏਟ ਇਹਨਾਂ ਨੂੰ ਫੜੇ ਔਰ ਇਹਨਾਂ ਦੇ ਵਿਰੁੱਧ ਕਾਰਵਾਈ ਕਰੇ ਔਰ ਲਾਅ ਐਂਡ ਆਰਡਰ ਜਿਹੜਾ ਆ ਉਹਨੂੰ ਸਥਾਪਿਤ ਕਰੇ